Terima kasih telah menonton! ਇਹ ਕਿੰਨਾ ਦਾ ਕਿਨਾ ਵਾ ਕ੍ਰਿਮ ਜੀ ਸੇ ਕੀ ਹੋਇਆ ਕਿ ਬਾਜੀ 10 ਲੱਖ ਦਾ ਹੀਰਾ ਵੇਰੀ ਹੋਈ ਸੀ ਕਿ ਮੈਨੂੰ ਬਸ ਇੰਨੀ ਗੱਲ ਨਾਲ ਗੱਲ ਦੱਸੀ 15 ਦਿਨ ਹੋ ਗਏ ਟੈਨਸ਼ਨ ਲੈਣ ਦੇ ਸੀਗੇ ਕਿਤੇ ਕੀਤੀ ਹੀਰਾ ਪਤਾ ਨਹੀਂ ਮਿੰਨੂ ਪੂਰੀ ਗੱਲ ਤਾਂ ਨਹੀਂ ਪਤਾਵਾ ਜੀ 25 ਤੇ ਕਿੰਦੇ ਕੁਝ ਲਿਖਿਆ ਤਾਂ ਕੋਈ ਮੈਡਮ ਨੂੰ ਪੁੱਛ ਲਿਓ ਮੈਨੂੰ ਕੋਈ ਨਹੀਂ ਪਤਾ ਬਾਜੀ ਮੈਨੂੰ ਕਈ ਗੱਲ ਦਾ ਦੱਸਿਆ ਨਹੀਂ ਨਾਨੇ ਬਸ ਮੈਨੂੰ ਇੰਦਾ ਹੀ ਕਹਿੰਦੇ ਸੀ ਵੀ ਦਾ ਰੱਖਦੀ ਹੀਰਾ ਵੇਰੀ ਹੋਈ ਮੈਨੂੰ ਟੈਨਸ਼ਨ ਬੜੀ ਆ ਅੱਜ ਕਰੋ ਕਿੰਨੇ ਵਜੇ ਆਏ ਸੀ ਸਵੇਰੇ 7:30 ਨੋ ਨਿਕਲੇ ਸੀ ਘਰੋਂ ਤੁਹਾਨੂੰ ਕਿਦਾਂ ਪਤਾ ਮੈਨੂੰ ਬਾਜੀ ਉਹ ਇਤੋ ਹੀ ਬਾਜੀ ਹੋਣੀ ਲਾਂ ਲਗੇ ਸੀਗੇ ਪਰਵਾਸਤਾਨ ਤੋਂ ਆਣਾ ਜੀ ਛੋਟੇ ਛੋਟੇ ਬੱਚੇ ਬਾਜੀ ਮੈਨੇ ਨਿਗਲ ਨਿਕੇ ਬੱਚੇ ਛੋਟੇ ਛੋਟੇ ਤਿੰਨ ਬੱਚੇ ਕੋ ਮੁੰਡਾ ਦੋ ਕੁੜੀਆਂ ਛੋਟੇ ਛੋਟੇ ਆ ਹਾਏ ਗੁਰਪ੍ਰੀਤ ਜੀ ਤੁਸੀਂ ਇੱਥੇ ਕੀ ਹੋ ਮੈਂ ਪੰਪ ਠੇਕੇ ਤੇ ਲਿਆ ਜੀ ਅੱਛਾ ਜੀ ਤੇ ਇਹ ਬੰਦਾ ਕੌਣ ਸੀ ਇਹ ਮੈਨੇਜਰ ਹੈ ਜੀ ਪੰਪ ਤੇ ਹਾਂ ਕੀ ਹੋਇਆ ਸੁਸਾਇਡ ਕਰ ਲਿਆ ਜੀ ਸਾਨੂੰ ਫੋਨ ਆਇਆ ਕੋਈ ਅੱਜ 12:00 ਵਜੇ ਦੇ ਕਰੀਬ ਕਿਦਾਂ ਲਮਕੇ ਕੀਤਾ ਜੀ ਪਖੇ ਨਾਲ ਕੀ ਕਾਰਨ ਲੱਗਦਾ ਪਤਾ ਨਹੀਂ ਕੀ ਕਾਰਨ ਹੁਣ ਪੁਲਸ ਵੇਖੂਗੀ ਕਿਤੇ ਕੋਈ ਪਰਚੀ ਨਿਕਲੀ ਜਿੱਤੇ ਹਸਾਮ ਦਾ ਕੋਈ ਰਸ ਹੈ ਚੱਕਰ ਉਹਨੇ ਲਿਖੀ ਆ ਜੀ ਉਹਨੇ ਲਿਖਿਆ ਮੈਨੂੰ ਮਾਫ ਕਰੋ ਕੋਸ਼ਿਸ਼ ਨਹੀਂ ਜੀ ਉਹ ਪੁਸਾਬ ਲਿਖਿਆ ਤਾਂ ਕਿ ਪਕਸ਼ੀ ਤੇ ਉਹ ਐਸਚਓ ਸਾਹਿਬ ਕੋਲ ਵੀ ਪੁੱਛ ਸਕਦੇ ਉਹਨਾਂ ਕੋਲ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ ਚੱਕੀ ਦਾ ਹਿਸਾਬ ਕਿੱਥੇ ਦਾ ਮੈਡਮ ਕੁਝ ਨਹੀਂ ਜੀ ਲਿਖਿਆ ਹੁੰਦਾ ਉਹਨੇ ਇਹ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰ ਲਿਆ ਹਾਂ ਕਿ ਮੇਰੇ ਕੋਲ ਫਰਕ ਆ ਗਿਆ ਮੈਂ ਪਰੇਸ਼ਾਨ ਆ ਬਸ ਕਿੰਨਾ ਫਰਕ ਆ ਗਿਆ ਐਸਚਓ ਸਾਹਿਬ ਕੋਲ ਪੁੱਛੋ ਜਰਾ ਉਹ ਵੇਖਣ ਨਹੀਂ ਦਿੰਦੀ ਉਹਨਾਂ ਨੇ ਕੋਈ ਤੁਸ ਤੁਹਾਡੇ ਹਿਸਾਬ ਨਾਲ ਫਰਕ ਆਇਆ ਜਾਂ ਅੰਦਾਜ਼ਾ ਜੀ ਇਹ ਪੰਪੇ ਹੀ ਚਲਾਉਂਦਾ ਸੀਗਾ ਅਸੀਂ ਤੇ ਆਪ ਕੋਣ ਆਏ ਸਾਨੂੰ ਫੋਨ ਆਇਆ ਇੱਕ 10 ਦਿਨ ਹੋ ਗਏ ਮੈਂ ਤਾਂ ਪੰਪ ਤਾਂ ਹੀ ਨਹੀਂ ਆਇਆ ਇੱਕ ਦਿਨ ਵੀ ਕੀ ਨਾਮ ਇਹਦਾ ਕਿੱਥੇ ਵਿਕਰਮਜੀਤ ਸਿੰਘ ਮੱਲੀ ਮਾਰਕੀਟ ਰਹਿਣ ਵਾਲਾ ਜੀ ਮੈਡਮ ਕੌਣ ਹੈ ਜਿਹਦੇ ਵੱਲੋਂ ਜ਼ਿਕਰ ਕੀਤਾ ਗਿਆ ਉਹ ਪੰਪ ਦੇ ਮਾਲਕ ਨੇ ਲੋਕ ਬੰਦਾ ਇਸੇ ਮੈਨੇਜਰ ਦਾ ਕੰਮ ਕਰਦਾ ਅੱਛਾ ਜੀ ਜਦੋਂ ਕੋਈ ਇਤਨਾ ਮਿਲ ਗਿਆ ਮੈਂ ਸੌਲਟ ਸਾਈਡ ਕਰ ਲਿਆ ਮੈਂ ਮੌਕੇ ਤੇ ਤੀਸ ਕਰਾਂ ਕੀ ਪਤਾ ਲੱਗਦਾ ਵੇ ਦੇ ਕੋਈ ਇੱਕ ਕਾਗਜ਼ ਤੇ ਹਿਸਾਬ ਲਿਖਿਆ ਉਹਦੇ ਤੇ ਲਿਖਿਆ ਕਿ ਤੁਹਾਡਾ ਬੜਾ ਸ਼ਾਟ ਹੈ ਕੋਈ ਪੈਸਿਆਂ ਦਾ ਸ਼ਾਟ ਕਰਦਾ ਉਹ ਉਹ دیر ਵੀ ਹੋਣੇ ਨੇ ਕੋਈ ਸ਼ਾਟ ਖਲਾ 10 ਲੱਖ ਰੁਪਏ ਇਹਨੇ ਲਿਖਿਆ ਜੇ ਫਰੀ 10 ਲੱਖ ਇਹ ਜਿਹੜਾ ਕੋ ਠੀਕੀ ਤੇ ਉਹਨਾਂ ਦਾ ਕੋਈ ਹੈਗਾ ਸੀ ਲੈਣ ਦੇ ਵਿੱਚ ਜਿਹੜੇ ਮਾਲਕ ਨੇ ਨਹੀਂ ਨਹੀਂ ਇਹ ਨਹੀਂ ਕੋਈ ਚੀਜ਼ ਜੀ ਉਹ ਤੇ ਇਹੋ ਇਹਨੇ ਕਰਤਾ ਤਰਤਾ ਇਹ ਵੀ ਬੜਾ ਹੈ ਪੰਪ ਦੇ ਮੈਨੇਜਰ ਨੂੰ ਇਹ ਕਰਦਾ ਹਾਂ ਲਓ ਬੋਲੋ ਹਾਂ ਸਾਥ ਤੇ ਕੋਈ ਲੱਗਦਾ ਕੋਈ ਦੇਖਦੇ ਆਂ ਦਾ ਕਰਕੇ ਕੀ ਆ